ਹੈਲੋ ਫਰੈਂਡਸ, ਮੈਂ ਸਿਮਰਨ ਤੁਹਾਡਾ ਸਵਾਗਤ ਕਰਦੀ ਹਾਂ ਆਰਟ ਇੰਸਟੀਚਿਊਟ ਵਿੱਚ। ਅੱਜ ਆਪਾਂ ਕਰਾਂਗੇ Master cadre art and craft ਦੇ ਲਈ ਇੰਪੋਰਟੈਂਟ ਐਮਸੀਕਿਊਜ਼, ਜਿਹਦਾ ਟੌਪਿਕ ਰਹਿਣ ਵਾਲਾ ਹੈ Indus Valley civilisation, ਸਿੰਧੂ ਘਾਟੀ ਸਭਿਅਤਾ ਦੇ ਇੰਪੋਰਟੈਂਟ ਐਮਸੀਕਿਊਜ਼, ਜੋ ਸਾਰੇ ਆਰਟ ਐਗਜ਼ਾਮ ਵਿੱਚ ਪੁੱਛੇ ਗਏ ਕੁਐਸਚਨ ਨੇ। ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਤੁਹਾਡੇ ਕੋਲ ਮਿਲਦੀ ਰਹੇ। ਕੱਲ੍ਹ ਮੈਂ ਆਪਣੀ ਵੀਡੀਓ 'ਚ ਪੰਜਾਹ ਕੁਐਸਚਨ ਜੋ ਹੈ ਕੰਪਲੀਟ ਕਰਵਾਤੇ ਸੀ। ਤੁਸੀਂ ਜਿਨ੍ਹਾਂ ਨੇ ਵੀ ਨਹੀਂ ਵੇਖੀ ਉਹ ਮੇਰੀ ਵੀਡੀਓ, ਤਾਂ ਤੁਸੀਂ ਮੇਰੇ ਚੈਨਲ 'ਚ ਜਾ ਕੇ ਵੇਖ ਸਕਦੇ ਹੋ। ਅੱਜ ਆਪਾਂ ਅੱਗੇ ਦੇ ਪੱਚੀ ਕੁਐਸਚਨ ਕਰਾਂਗੇ। ਆਪਾਂ ਵਧਦੇ ਹਾਂ ਆਪਣੇ ਇਕਵੰਜਾ ਕੁਐਸਚਨ ਦੀ ਤਰਫ। ਅੱਜ ਦਾ ਆਪਣਾ ਇਕਵੰਜਾ ਕੁਐਸਚਨ ਹੈ, ਕਾਲੀ ਬੰਗਾ ਦਾ ਕੀ ਅਰਥ ਹੈ? ਕਾਲੀ ਬੰਗਾ ਹੈ ਜਿਹੜਾ ਹੜੱਪਾ ਸਭਿਅਤਾ ਦਾ ਇੱਕ ਸਥਲ ਹੈ, ਉਹਦਾ ਅਰਥ ਕੀ ਹੈ ਪੁੱਛਿਆ। ਕਾਲੀ ਬੰਗਾ ਦਾ ਅਰਥ ਕੀ ਹੈ? ਆਪਸ਼ਨ ਏ ਹੈ ਕਾਲੀ ਬਾਸਕਟ, ਆਪਸ਼ਨ ਬੀ ਹੈ ਕਾਲੀ ਚੂੜੀਆਂ, ਆਪਸ਼ਨ ਸੀ ਹੈ ਕਾਲੀ ਬਾਗ, ਆਪਸ਼ਨ ਡੀ ਹੈ ਕਾਲੀ ਚੀਟੇ। ਇਕਵੰਜਾ ਦਾ ਜਿਹੜਾ ਰਾਈਟ ਆਨਸਰ ਹੋਵੇਗਾ, ਕਾਲੀ ਬੰਗਾ ਦਾ ਅਰਥ ਹੈ ਕਾਲੀ ਚੂੜੀਆਂ, ਠੀਕ ਹੈ। ਕਾਲੀ ਚੂੜੀਆਂ ਕਾਲੀ ਬੰਗਾ ਦਾ ਅਰਥ ਹੈ, ਇਹ ਆਪਾਂ ਨੂੰ ਯਾਦ ਰੱਖਣਾ ਹੈ। ਕਾਲੇ ਰੰਗ ਦੀ ਚੂੜੀਆਂ ਦਾ ਇੱਥੇ ਕੀ ਹੈ ਪ੍ਰਾਪਤ ਹੋਈਆਂ ਸੀ, ਤਾਂ ਕਰਕੇ ਇਸ ਨੂੰ ਕਾਲੀ ਬੰਗਾ ਨਾਂ ਦਿੱਤਾ ਗਿਆ ਸੀ। ਕਾਲੀ ਬੰਗਾ ਜਿਹੜਾ ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ ਦੇ ਘੱਗਰ ਨਦੀ ਦੇ ਕੰਢੇ ਉੱਤੇ ਸਥਿਤ ਹੈ ਤੇ ਉੱਨੀ ਸੌ ਇਕਾਹਠ ਈਸਵੀ ਵਿੱਚ ਉੱਨੀ ਸੌ ਇਕਾਹਠ ਈਸਵੀ ਵਿੱਚ ਕਾਲੀ ਬੰਗਾ ਦੀ ਖੁਦਾਈ ਕਰੀ ਸੀ ਬੀਬੀ ਲਾਲ ਨੇ, ਠੀਕ ਹੈ। ਬੀਬੀ ਲਾਲ ਤੇ ਉਹਨਾਂ ਦੇ ਨਾਲ ਕੌਣ ਸੀ? ਬੀ ਕੇ ਥਾਪੜ। ਇਹ ਵੀ ਆਪਾਂ ਨੂੰ ਯਾਦ ਰੱਖਣਾ, ਬੀਬੀ ਲਾਲ ਤੇ ਬੀਬੀ ਬੀ ਕੇ ਥਾਪੜ, ਇਹ ਦੋਨਾਂ ਨੇ ਇਹਦੀ ਖੁਰਵਾਈ ਖੁਦਾਈ ਕਰਵਾਈ ਸੀ ਕਾਲੀ ਬੰਗਾ ਦੀ, ਠੀਕ ਹੈ। ਨੈਕਸਟ ਕੁਐਸਚਨ ਹੈ ਆਪਣਾ ਬਵੰਜਾ, ਸਿੰਧੂ ਘਾਟੀ ਸਭਿਅਤਾ ਤੋਂ ਪ੍ਰਾਪਤ ਗਹਿਣੇ ਕਿਸ ਸਾਮੱਗਰੀ ਦੇ ਬਣੇ ਹਨ? ਜਿਹੜੇ ਗਹਿਣੇ ਮਿਲੇ ਸੀ ਸਿੰਧੂ ਘਾਟੀ ਸਭਿਅਤਾ ਤੋਂ, ਉਹ ਕਿਹਦੇ ਬਣੇ ਹਨ? ਆਪਸ਼ਨ ਏ ਹੈ ਪੱਥਰ ਦੇ ਮੋਤੀ, ਆਪਸ਼ਨ ਬੀ ਹੈ ਲੱਕੜੀ ਦੇ ਮੋਤੀ, ਆਪਸ਼ਨ ਸੀ ਹੈ ਪਲਾਸਟਿਕ ਦੇ ਮੋਤੀ, ਆਪਸ਼ਨ ਡੀ ਹੈ ਧਾਤੂ ਦੇ ਮੋਤੀ। ਤਾਂ ਜਿਹੜੇ ਗਹਿਣੇ ਬਣੇ ਹੋਏ ਸੀ ਉਹ ਬਣੇ ਹੋਏ ਸੀ ਪੱਥਰ ਦੇ ਮੋਤੀ ਦੇ, ਠੀਕ ਹੈ। ਇਹ ਇਹਦਾ ਰਾਈਟ ਆਨਸਰ ਹੋ ਜਾਵੇਗਾ। ਪੱਥਰ ਦੇ ਮੋਤੀ ਦੇ ਗਹਿਣੇ ਜਿਹੜੇ ਹੈ ਬਣਾਏ ਗਏ ਸੀ ਸਿੰਧੂ ਘਾਟੀ ਸਭਿਅਤਾ ਵਿੱਚ। ਇਹਦੇ ਇਲਾਵਾ ਜਿਹੜੇ ਹੈਗੇ ਆ ਔਰ ਜਿਹੜੇ ਗਹਿਣੇ ਬਣਾਏ ਗਏ ਸੀ ਉਹ ਤਾਂਬੇ, ਕਾਂਸੇ, ਸੋਨੇ ਇਹਨਾਂ ਨਾਲ ਵੀ ਬਣਾਏ ਗਏ ਸੀ, ਠੀਕ ਹੈ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ ਤਿਰਵੰਜਾ, ਹੜੱਪਾ ਕਾਲੀਨ ਸਥਲਾਂ ਤੋਂ ਪ੍ਰਾਪਤ ਜ਼ਿਆਦਾਤਰ ਮੋਹਰਾਂ ਕਿਸ ਸਾਮੱਗਰੀ ਤੋਂ ਬਣੀਆਂ ਹੈ? ਜਿਹੜੀ ਹੜੱਪਾ ਕਾਲੀ ਤੋਂ ਸਥਾਨਾਂ ਤੋਂ ਜਿਹੜੀ ਪ੍ਰਾਪਤ ਹੋਈਆਂ ਨੇ ਮੋਹਰਾਂ, ਉਹ ਜ਼ਿਆਦਾਤਰ ਕਿਸ ਸਾਮੱਗਰੀ ਦੀਆਂ ਬਣੀਆਂ ਹਨ? ਆਪਸ਼ਨ ਏ ਹੈ ਕਾਸਟ, ਆਪਸ਼ਨ ਬੀ ਹੈ ਸੇਲ ਖੜੀ, ਆਪਸ਼ਨ ਸੀ ਹੈ ਸੋਨੇ, ਆਪਸ਼ਨ ਡੀ ਹੈ ਤਾਂਬਾ। ਤਿਰਵੰਜਾ ਦਾ ਜਿਹੜਾ ਰਾਈਟ ਆਨਸਰ ਹੋਵੇਗਾ ਆਪਣਾ, ਉਹ ਹੋਵੇਗਾ ਆਪਸ਼ਨ ਬੀ, ਸੇਲ ਖੜੀ ਪੱਥਰ ਨਾਲ ਉਹ ਬਣਾਈਆਂ ਗਈਆਂ ਹੈ, ਠੀਕ ਹੈ। ਸੇਲ ਖੜੀ ਪੱਥਰ ਨਾਲ ਉਹ ਬਣਾਈਆਂ ਗਈਆਂ ਹੈ। ਮੋਹਰਾਂ ਦਾ ਆਕਾਰ ਮੈਂ ਆਕਾਰ ਮੈਂ ਕੱਲ੍ਹ ਦੱਸਿਆ ਸੀ ਦੋ ਪੁਆਇੰਟ ਅੱਠ ਗੁਣਾ ਦੋ ਪੁਆਇੰਟ ਅੱਠ ਸੈਂਟੀਮੀਟਰ ਹੈਗਾ ਤੇ ਮੋਹਨਜੋਦੜੋ ਤੋਂ ਕੇਵਲ ਜਿਹੜੀ ਹੈ ਤਿੰਨ ਹੀ ਮੋਹਰਾਂ ਪ੍ਰਾਪਤ ਹੋਈਆਂ, ਠੀਕ ਹੈ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ ਆਪਣਾ ਚੁਰੰਜਾ, ਹੜੱਪਾ ਤੋਂ ਪ੍ਰਾਪਤ ਪੁਰਖ ਧੜ ਬਣਿਆ ਹੈ। ਜਿਹੜਾ ਇੱਕ ਮਨੁੱਖ ਦਾ ਆਪਾਂ ਨੂੰ ਧੜ ਮਿਲਿਆ ਹੈ, ਉਹ ਕਿਹਦੇ ਤੋਂ ਬਣਿਆ ਹੈ? ਆਪਸ਼ਨ ਏ ਹੈ ਕਾਂਸੇ ਦਾ, ਆਪਸ਼ਨ ਬੀ ਹੈ ਲਾਲ ਚੂਨੇ ਪੱਥਰ ਦਾ, ਆਪਸ਼ਨ ਸੀ ਹੈ ਸਵਰਨ ਦਾ, ਆਪਸ਼ਨ ਡੀ ਹੈ ਬਲੂਆ ਪੱਥਰ ਦਾ। ਤਾਂ ਸਮੱਗਰੀ ਦਾ ਬਹੁਤ ਵਾਰ ਪੁੱਛਿਆ ਗਿਆ ਮਾਧਿਅਮ ਕਿਹੜਾ ਹੈ, ਤਾਂ ਇਹਨਾਂ ਨੂੰ ਯਾਦ ਰੱਖਣਾ ਹੈ ਕਿ ਕਿਹੜੇ ਜਿਹੜੀ ਮੂਰਤੀ ਹੈ ਕਿਸ ਨਾਲ ਬਣੀ ਹੈ। ਆਪਸ਼ਨ ਏ ਹੈ ਕਾਂਸੇ ਦਾ, ਆਪਸ਼ਨ ਬੀ ਹੈ ਲਾਲ ਚੂਨੇ ਪੱਥਰ ਦਾ, ਆਪਸ਼ਨ ਸੀ ਹੈ ਸਵਰਨ ਦਾ, ਆਪਸ਼ਨ ਡੀ ਹੈ ਬਲੂਆ ਪੱਥਰ ਦਾ। ਤਾਂ ਜਿਹੜਾ ਪੁਰਸ਼ ਧੜ ਬਣਿਆ ਹੋਇਆ ਹੈ, ਇਹ ਬਣਿਆ ਹੋਇਆ ਆਪਣੇ ਲਾਲ ਚੂਨਾ ਪੱਥਰ ਦਾ। ਬੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਮੈਂ ਤੁਹਾਨੂੰ ਉਹ ਮੂਰਤੀ ਵਿਖਾ ਵੀ ਦਿੰਦੀ ਹਾਂ ਤਾਂ ਕਿ ਤੁਹਾਨੂੰ ਕਲੀਅਰ ਹੋ ਜਾਵੇ ਪੂਰੀ ਤਰ੍ਹਾਂ। ਇਸ ਤਰ੍ਹਾਂ ਇਹ ਮੂਰਤੀ ਬਣਾਈ ਗਈ ਹੈ ਲਾਲ ਬਲੂਆ ਪੱਥਰ ਨਾਲ। ਵੇਖਣ ਤੋਂ ਹੀ ਪਤਾ ਲੱਗ ਰਿਹਾ ਲਾਲ ਰੰਗ ਦੇ ਬਲੂਆ ਪੱਥਰ ਦਾ ਇਹਦੇ ਦੇ ਉੱਤੇ ਉਪਯੋਗ ਕੀਤਾ ਗਿਆ ਹੈ, ਠੀਕ ਹੈ। ਨੈਕਸਟ ਕੁਐਸਚਨ ਹੈ ਆਪਣਾ ਪਚਵੰਜਾ ਕੁਐਸਚਨ ਹੈ, ਸਿੰਧੂ ਘਾਟੀ ਸਭਿਅਤਾ ਦੀ ਪਹਿਲੀ ਖੁਦਾਈ ਕਿੱਥੋਂ ਸ਼ੁਰੂ ਹੋਈ? ਜਿਹੜੀ ਸਿੰਧੂ ਘਾਟੀ ਸਭਿਅਤਾ ਦੀ ਪਹਿਲੀ ਖੁਦਾਈ ਸ਼ੁਰੂ ਹੋਈ ਸੀ, ਉਹ ਕਿੱਥੋਂ ਸ਼ੁਰੂ ਹੋਈ ਸੀ? ਆਪਸ਼ਨ ਏ ਹੈ ਰੋਪੜ, ਆਪਸ਼ਨ ਬੀ ਹੈ ਹੜੱਪਾ, ਆਪਸ਼ਨ ਸੀ ਹੈ ਧੋਲਾਵੀਰਾ, ਆਪਸ਼ਨ ਡੀ ਹੈ ਕੋਈ ਵੀ ਨਹੀਂ। ਤਾਂ ਸਿੰਧੂ ਘਾਟੀ ਸਭਿਅਤਾ ਦੀ ਜਿਹੜੀ ਪਹਿਲੀ ਖੁਦਾਈ ਹੋਈ ਸੀ, ਉਹ ਹੋਈ ਸੀ ਹੜੱਪਾ ਤੋਂ, ਠੀਕ ਹੈ। ਇਹ ਹੜੱਪਾ ਵਰਤਮਾਨ ਵਿੱਚ ਕਿੱਥੇ ਸਥਿਤ ਹੈ? ਇਹ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣਾ ਹੈ ਕਿ ਹੁਣ ਵਰਤਮਾਨ ਵਿੱਚ ਜਿਹੜਾ ਹੜੱਪਾ ਹੈ ਇਹ ਕਿੱਥੇ ਸਥਿਤ ਹੈ, ਠੀਕ ਹੈ। ਕਿਉਂਕਿ ਮੈਂ ਪਿਛਲੇ ਦੋਨੋਂ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਹੜੱਪਾ ਕਿੱਥੇ ਸਥਿਤ ਹੈ, ਇਸ ਲਈ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸਣਾ ਹੈ ਕਿ ਹੜੱਪਾ ਕਿੱਥੇ ਸਥਿਤ ਹੈ। ਛਪੰਜਾ ਕੁਐਸਚਨ ਹੈ ਆਪਣਾ, ਨਰਤਕ ਪੁਰਖ ਜੋ ਦਾਏਂ ਪੈਰ ਤੇ ਖੜਾ ਹੈ ਕਿਸ ਨਾਲ ਸੰਬੰਧਿਤ ਹੈ? ਇੱਕ ਨੱਚਦੇ ਹੋਏ ਜਿਹੜਾ ਮਨੁੱਖ ਦਾ ਬਣਾਇਆ ਗਿਆ ਹੈ, ਮੂਰਤੀ ਬਣਾਈ ਗਈ ਹੈ ਜੋ ਕਿ ਦਾਏਂ ਪੈਰ ਉੱਤੇ ਖੜੀ ਹੈ, ਉਹ ਕਿਸ ਨਾਲ ਸੰਬੰਧਿਤ ਹੈ? ਆਪਸ਼ਨ ਏ ਹੈ ਸ਼ੁੰਗ, ਆਪਸ਼ਨ ਬੀ ਹੈ ਮਥੁਰਾ, ਆਪਸ਼ਨ ਸੀ ਹੈ ਹੜੱਪਾ, ਆਪਸ਼ਨ ਡੀ ਹੈ ਗੁਪਤ। ਤਾਂ ਇਹ ਆਪਾਂ ਨੂੰ ਪ੍ਰਾਪਤ ਹੋਈ ਹੈ ਹੜੱਪਾ ਸਭਿਅਤਾ ਤੋਂ, ਠੀਕ ਹੈ। ਸੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕੁਐਸਚਨ ਹੈ, ਇਹ ਹੈਗਾ ਨਰਤਕ ਪੁਰਖ, ਵੇਖੋ ਕਿਵੇਂ ਬਣਾਇਆ ਗਿਆ ਹੈ। ਇਹਦਾ ਕੋਈ ਸਿਰ ਨਹੀਂ ਹੈਗਾ, ਬਸ ਸਿੱਧਾ ਧੜ ਧੜ ਬਣਾਇਆ ਗਿਆ ਹੈ। ਵੇਖੋ ਕਿਸ ਤੋਂ ਪਤਾ ਲੱਗਦਾ ਹੈ? ਇਹਦੇ ਪੈਰ ਤੋਂ ਪਤਾ ਲੱਗਦਾ ਹੈ ਕਿ ਇਹ ਜਿਹੜਾ ਹੈ ਨੱਚਦਾ ਹੋਇਆ ਬਣਾਇਆ ਗਿਆ ਹੈ, ਠੀਕ ਹੈ। ਸਤਵੰਜਾ ਕੁਐਸਚਨ ਹੈ ਆਪਣਾ, ਹੜ੍ਹ ਦੇ ਕਾਰਨ ਮੋਹਨਜੋਦੜੋ ਕਿੰਨੀ ਵਾਰ ਨਸ਼ਟ ਹੋਇਆ? ਇੰਪੋਰਟੈਂਟ ਕੁਐਸਚਨ ਹੈ ਇਹ ਕਿ ਹੜ੍ਹ ਦੇ ਕਾਰਨ ਜਿਹੜਾ ਮੋਹਨਜੋਦੜੋ ਕਿੰਨੀ ਵਾਰ ਨਸ਼ਟ ਹੋਇਆ ਹੈ। ਆਪਸ਼ਨ ਏ ਹੈ ਛੇ ਤੋਂ ਵੱਧ, ਆਪਸ਼ਨ ਬੀ ਹੈ ਸੱਤ ਤੋਂ ਵੱਧ, ਆਪਸ਼ਨ ਸੀ ਹੈ ਦੋ ਤੋਂ ਵੱਧ, ਆਪਸ਼ਨ ਡੀ ਹੈ ਚਾਰ ਤੋਂ ਵੱਧ। ਤਾਂ ਮੋਹਨਜੋਦੜੋ ਕਿੰਨੀ ਵਾਰ ਨਸ਼ਟ ਹੋਇਆ ਹੈ? ਉਹ ਹੋਇਆ ਸੱਤ ਸੱਤ ਤੋਂ ਸੱਤ ਤੋਂ ਵੱਧ ਹੀ ਜਿਹੜਾ ਨਸ਼ਟ ਹੋਇਆ ਹੈ, ਸੱਤ ਤੋਂ ਵੱਧ। ਬੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਮੋਹਨਜੋਦੜੋ ਸੱਤ ਤੋਂ ਅਧਿਕ ਜਿਹੜਾ ਹੈਗਾ ਨਸ਼ਟ ਹੋਇਆ ਹੈ, ਇਹ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ ਆਪਣਾ ਅਠਵੰਜਾ, ਹੜੱਪਾ ਤੋਂ ਪ੍ਰਾਪਤ ਨਰਤਕ ਧੜ ਕਿਸ ਨਾਲ ਬਣਿਆ ਹੈ? ਜਿਹੜਾ ਨਰਤਕ ਧੜ ਮੈਂ ਹੁਣੇ ਦਿਖਾਇਆ ਸੀ ਤੁਹਾਨੂੰ ਫੋਟੋ ਵਿੱਚ, ਉਹ ਕਿਸ ਨਾਲ ਬਣਿਆ ਹੋਇਆ ਹੈ? ਆਪਸ਼ਨ ਏ ਹੈ ਸਲੇਟੀ ਚੂਨਾ ਪੱਥਰ, ਆਪਸ਼ਨ ਬੀ ਹੈ ਮਰਨ ਸ਼ਿਲਪ, ਆਪਸ਼ਨ ਸੀ ਹੈ ਬਲੂਆ ਪੱਥਰ, ਆਪਸ਼ਨ ਡੀ ਹੈ ਕਾਂਸਾ। ਤਾਂ ਆਪਾਂ ਹੁਣੇ ਵੇਖਿਆ ਸੀ ਉਹ ਕਾਂਸੇ ਦਾ ਤਾਂ ਬਣਿਆ ਹੀ ਨਹੀਂ ਹੋਇਆ ਹੋਇਆ ਹੈ ਤੇ ਨਾ ਹੀ ਬਲੂਆ ਪੱਥਰ ਦਾ ਬਣਿਆ ਹੋਇਆ ਹੈ ਤੇ ਨਾ ਹੀ ਉਹ ਮਰਨ ਸ਼ਿਲਪ ਦਾ ਬਣਿਆ ਹੋਇਆ ਹੈ। ਉਹਦੀ ਜਿਹੜੀ ਸਮੱਗਰੀ ਪ੍ਰਯੋਗ ਕੀਤੀ ਗਈ ਹੈ, ਉਹ ਹੈ ਸਲੇਟੀ ਚੂਨਾ ਪੱਥਰ ਦੀ। ਇਹ ਇਹਦਾ ਰਾਈਟ ਆਨਸਰ ਹੋ ਜਾਵੇਗਾ। ਸਲੇਟੀ ਚੂਨਾ ਪੱਥਰ ਜਿਹੜਾ ਪ੍ਰਯੋਗ ਕੀਤਾ ਗਿਆ ਹੈ ਨਰਤਕ ਦੜ ਵਿੱਚ। ਨੈਕਸਟ ਕੁਐਸਚਨ ਹੈ ਆਪਣਾ ਉਣੰਜਾ ਕੁਐਸਚਨ ਹੈ, ਹੜੱਪਾ ਸੰਸਕ੍ਰਿਤੀ ਦੇ ਅਵਸ਼ੇਸ਼ ਕਿੱਥੇ ਹਨ? ਜਿਹੜੇ ਹੜੱਪਾ ਸੰਸਕ੍ਰਿਤੀ ਦੇ ਅਵਸ਼ੇਸ਼ ਨੇ, ਉਹ ਵਰਤਮਾਨ ਵਿੱਚ ਕਿੱਥੇ ਸਥਿਤ ਹਨ? ਆਪਸ਼ਨ ਏ ਹੈ ਨੇਪਾਲ, ਆਪਸ਼ਨ ਬੀ ਹੈ ਚੀਨ, ਆਪਸ਼ਨ ਸੀ ਹੈ ਪਾਕਿਸਤਾਨ, ਆਪਸ਼ਨ ਡੀ ਹੈ ਅਫਗਾਨਿਸਤਾਨ। ਤਾਂ ਜਿਹੜੇ ਹੜੱਪਾ ਸੰਸਕ੍ਰਿਤੀ ਦੇ ਅਵਸ਼ੇਸ਼ ਨੇ, ਉਹ ਸਥਿਤ ਹਨ ਪਾਕਿਸਤਾਨ ਵਿੱਚ, ਠੀਕ ਹੈ। ਸੀ ਇਹਦਾ ਰਾਈਟ ਆਨਸਰ ਹੋ ਜਾਵੇਗਾ, ਪਾਕਿਸਤਾਨ ਵਿੱਚ ਸਥਿਤ ਹੈ। ਤੇ ਹੜੱਪਾ ਦੀ ਖੁਦਾਈ ਕਦੋਂ ਹੋਈ ਸੀ? ਉੱਨੀ ਸੌ ਇੱਕੀ ਈਸਵੀ ਵਿੱਚ। ਉੱਨੀ ਸੌ ਇੱਕੀ ਈਸਵੀ ਵਿੱਚ ਕਿਸ ਨੇ ਕੀਤੀ ਸੀ? ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ ਕਿ ਉੱਨੀ ਸੌ ਇੱਕੀ ਵਿੱਚ ਹੜੱਪਾ ਦੀ ਖੁਦਾਈ ਕਿਸ ਨੇ ਕਰਵਾਈ ਸੀ। ਸੱਠ ਕੁਐਸਚਨ ਹੈ ਇਸ ਦਾ ਆਪਣਾ, ਹੜੱਪਾ ਸਭਿਅਤਾ ਕਿਸ ਨੂੰ ਕਹਿੰਦੇ ਹਨ? ਹੜੱਪਾ ਸਭਿਅਤਾ ਜਿਹੜਾ ਕਿਸ ਨੂੰ ਕਿਹਾ ਜਾਂਦਾ ਹੈ? ਆਪਸ਼ਨ ਏ ਹੈ ਗੁਪਤ ਸਭਿਅਤਾ ਨੂੰ, ਆਪਸ਼ਨ ਬੀ ਹੈ ਮੁਗਲ ਸਭਿਅਤਾ ਨੂੰ, ਆਪਸ਼ਨ ਸੀ ਹੈ ਵੈਦਿਕ ਸਭਿਅਤਾ ਨੂੰ, ਆਪਸ਼ਨ ਡੀ ਹੈ ਸਿੰਧੂ ਸਭਿਅਤਾ ਨੂੰ। ਤਾਂ ਹੜੱਪਾ ਸਭਿਅਤਾ ਕਿਸ ਨੂੰ ਕਿਹਾ ਜਾਂਦਾ ਹੈ? ਇਹ ਆਪਾਂ ਨੂੰ ਪਤਾ ਹੈ, ਸਿੰਧੂ ਸਭਿਅਤਾ ਨੂੰ ਕਿਹਾ ਜਾਂਦਾ ਹੈ। ਡੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਈਜ਼ੀ ਕੁਐਸਚਨ ਸੀ। ਬਾਹਠ ਕੁਐਸਚਨ ਹੈ ਆਪਣਾ, ਕਿਸ ਸ਼ਹਿਰ ਤੋਂ ਸੂਤੀ ਕੱਪੜੇ ਦਾ ਇੱਕ ਟੁਕੜਾ ਮਿਲਿਆ? ਇੰਪੋਰਟੈਂਟ ਕੁਐਸਚਨ ਹੈ ਇਹ ਵੀ ਕਿ ਕਿਹੜੇ ਸ਼ਹਿਰ ਤੋਂ ਆਪਾਂ ਨੂੰ ਸੂਤੀ ਦੇ ਸੂਤੀ ਕੱਪੜੇ ਦਾ ਇੱਕ ਟੁਕੜਾ ਮਿਲਿਆ ਸੀ? ਆਪਸ਼ਨ ਏ ਹੈ ਹੜੱਪਾ, ਆਪਸ਼ਨ ਬੀ ਹੈ ਲੋਥਲ, ਆਪਸ਼ਨ ਸੀ ਹੈ ਰੰਗਪੁਰ, ਆਪਸ਼ਨ ਡੀ ਹੈ ਰੋਪੜ। ਤਾਂ ਸੂਤੀ ਕੱਪੜੇ ਦਾ ਜਿਹੜਾ ਟੁਕੜਾ ਮਿਲਿਆ ਹੈ, ਉਹ ਮਿਲਿਆ ਹੈ ਹੜੱਪਾ ਤੋਂ। ਏ ਇਹਦਾ ਰਾਈਟ ਆਨਸਰ ਹੋ ਜਾਵੇਗਾ। ਹੜੱਪਾ ਤੋਂ ਜਿਹੜਾ ਹੈ ਸੂਤੀ ਕੱਪੜੇ ਦਾ ਟੁਕੜਾ ਪ੍ਰਾਪਤ ਹੋਇਆ ਹੈ। ਨੈਕਸਟ ਕੁਐਸਚਨ ਹੈ ਬਾਹਠ, ਵਾਲਾਂ ਦੇ ਵਿਚਕਾਰ ਮਹਿਲਾਵਾਂ ਦੁਆਰਾ ਲਾਲ ਰੰਗ ਦਾ ਸਿੰਦੂਰ ਲਗਾਉਣ ਦੀ ਪਰੰਪਰਾ ਇਹਨਾਂ ਵਿੱਚੋਂ ਕਿਸ ਦਾ ਯੋਗਦਾਨ ਹੈ? ਜਿਹੜੀਆਂ ਮਹਿਲਾਵਾਂ ਹੁਣੇ ਵੀ ਸਿੰਦੂਰ ਲਾਉਂਦੀਆਂ ਨੇ ਮੱਥੇ ਉੱਤੇ, ਉਹ ਪਰੰਪਰਾ ਕਿਸ ਦਾ ਯੋਗਦਾਨ ਹੈ, ਮਤਲਬ ਕਿੱਥੋਂ ਸ਼ੁਰੂ ਹੋਈ ਸੀ? ਆਪਸ਼ਨ ਏ ਹੈ ਹੜੱਪਾ ਪਰੰਪਰਾ, ਆਪਸ਼ਨ ਬੀ ਹੈ ਲਾਲ ਚੂਨੇ ਦਾ ਪੱਥਰ, ਆਪਸ਼ਨ ਸੀ ਹੈ, ਸੋਰੀ, ਇਹ ਆਪਸ਼ਨ ਗਲਤ ਹੈ, ਇੱਥੇ ਆਣਾ ਸੀ ਹੜੱਪਾ ਪਰੰਪਰਾ, ਮੋਹਨਜੋਦੜੋ ਪਰੰਪਰਾ, ਸਿੰਧੂ ਘਾਟੀ ਪਰੰਪਰਾ ਤੇ ਮੈਸੋਪੋਟਾਮੀਆ ਪਰੰਪਰਾ। ਤਾਂ ਬਾਹਠ ਦਾ ਜਿਹੜਾ ਰਾਈਟ ਆਨਸਰ ਹੋਵੇਗਾ, ਉਹ ਆਪਸ਼ਨ ਏ ਹੀ ਹੋਵੇਗਾ, ਹੜੱਪਾ ਪਰੰਪਰਾ, ਠੀਕ ਹੈ। ਇਹ ਆਪਸ਼ਨ ਸਾਰੇ ਗਲਤ ਨੇ, ਤਾਂ ਇਹ ਇਹਦਾ ਰਾਈਟ ਆਨਸਰ ਹੋ ਜਾਵੇਗਾ। ਹੜੱਪਾ ਪਰੰਪਰਾ ਦੀ ਇਹ ਦੇਣ ਹੈ, ਜਿਹੜੀ ਮਹਿਲਾਵਾਂ ਵਾਲਾਂ ਦੇ ਵਿਚਕਾਰ ਕੀ ਹੈ ਸਿੰਦੂਰ ਲਾਉਂਦੀਆਂ ਨੇ, ਇਹ ਹੜੱਪਾ ਸਭਿਅਤਾ ਦੀ ਦੇਣ ਹੈ। ਨੈਕਸਟ ਕੁਐਸਚਨ ਹੈ ਤਿਰਸਠ, ਹੜੱਪਾ ਤੋਂ ਪ੍ਰਾਪਤ ਪ੍ਰਸਿੱਧ ਮੂਰਤੀ ਪੁਰਖ ਧੜ ਬਣਿਆ ਹੈ। ਜਿਹੜਾ ਹੁਣ ਮੈਂ ਧੜ ਦਿਖਾਇਆ ਸੀ ਪਿਛਲੇ ਕੁਐਸਚਨ 'ਚ, ਤਾਂ ਉਹ ਮੂਰਤੀ ਉਹ ਕਿਹਦੇ ਨਾਲ ਬਣਿਆ ਹੋਇਆ ਹੈ? ਆਪਸ਼ਨ ਏ ਹੈ ਸੰਗਮਰਮਰ, ਆਪਸ਼ਨ ਬੀ ਹੈ ਲਾਲ ਚੂਨਾ ਪੱਥਰ, ਆਪਸ਼ਨ ਸੀ ਹੈ ਗ੍ਰੇਨਾਈਟ, ਆਪਸ਼ਨ ਡੀ ਹੈ ਪੱਕੀ ਹੋਈ ਮਿੱਟੀ।
ਤਾਂ ਪੁਰਖ ਦਰ ਬਣਿਆ ਹੋਇਆ ਹੈ ਲਾਲ ਚੂਨੇ ਪੱਥਰ ਨਾਲ, ਠੀਕ ਹੈ। ਬੀ ਇਹਦਾ ਰਾਈਟ ਆਨਸਰ ਹੋ ਜਾਵੇਗਾ, ਲਾਲ ਚੂਨੇ ਪੱਥਰ ਨਾਲ ਇਹ ਬਣਿਆ ਹੋਇਆ ਹੈ। ਜੇਕਰ ਇਹਦਾ ਸਾਈਜ਼ ਪੁੱਛਿਆ ਜਾਵੇ ਤਾਂ ਸਵਾ ਤਿੰਨ ਇੰਚ ਹੈਗਾ ਹੈ, ਠੀਕ ਹੈ। ਸਵਾ ਤਿੰਨ ਇੰਚ ਪੁਰਸ਼ ਪੁਰਖ ਦੜ ਬਣਿਆ ਹੋਇਆ ਹੈ। ਚੁਰੰਜਾ ਕੁਐਸਚਨ ਹੈ ਆਪਣਾ, ਸਿੰਧੂ ਘਾਟੀ ਵਿੱਚ ਪਾਈ ਗਈ ਮੋਹਰਾਂ ਵਿੱਚ ਕਿਸ ਦਾ ਅੰਕਨ ਕੀਤਾ ਗਿਆ ਹੈ? ਜਿਹੜੀਆਂ ਮੋਹਰਾਂ ਪਾਈਆਂ ਗਈਆਂ ਨੇ, ਉਸ ਵਿੱਚ ਕਿਸ ਦਾ ਅੰਕਨ ਕੀਤਾ ਗਿਆ ਹੈ? ਆਪਸ਼ਨ ਏ ਹੈ ਬੈਲ, ਆਪਸ਼ਨ ਬੀ ਹੈ ਮ੍ਰਿਗ, ਆਪਸ਼ਨ ਸੀ ਹੈ ਮਗਰਮੱਛ, ਆਪਸ਼ਨ ਡੀ ਹੈ ਹਾਥੀ। ਚੁਰੰਜਾ ਦਾ ਜਿਹੜਾ ਰਾਈਟ ਆਨਸਰ ਹੋਵੇਗਾ ਆਪਣਾ, ਉਹ ਹੋਵੇਗਾ ਆਪਸ਼ਨ ਏ, ਬੈਲ ਦਾ ਜਿਹੜਾ ਅੰਕਨ ਹੈ ਜਾਂ ਆਕ੍ਰਿਤੀ ਹੈ ਬਣਾਈ ਗਈ ਹੈ ਮੋਹਰਾਂ ਵਿੱਚ, ਠੀਕ ਹੈ। ਇਹ ਆਪਾਂ ਨੂੰ ਯਾਦ ਰੱਖਣਾ ਹੈ, ਕਿਹਦੀ ਆਕ੍ਰਿਤੀ ਬਣਾਈ ਗਈ ਹੈ? ਬੈਲ ਦੀ। ਇਸ ਤੋਂ ਇਲਾਵਾ ਹਿਰਨ, ਕੁਕੁਦਮਾਨ ਬੈਲ ਦੀ ਵੀ, ਹੋਰ ਵੀ ਜਿਹੜੀ ਹੈ ਪਸ਼ੂਪਤੀ ਨਾਲ, ਸ਼ਿਵ ਨਾਲ ਜਿਹੜੇ ਹੈ ਹੋਰ ਵੀ ਜਾਨਵਰਾਂ ਦੇ ਅੰਕਨ ਇੱਥੇ ਕੀਤੇ ਗਏ ਨੇ, ਠੀਕ ਹੈ। ਪੈਂਹਠ ਕੁਐਸਚਨ ਹੈ ਆਪਣਾ। ਆ ਵੇਖੋ, ਇਸ ਤਰ੍ਹਾਂ ਦੀ ਜਿਹੜੀ ਹੈ ਮੋਹਰ ਪ੍ਰਾਪਤ ਹੋਈ ਹੈ। ਇਹਦੇ ਵਿੱਚ ਜਿਹੜੇ ਨੇ, ਆ ਵੇਖੋ, ਹਾਥੀ ਬਣਾਇਆ ਗਿਆ ਹੈ, ਆ ਹੈਗਾ ਗੈਂਡਾ ਤੇ ਆ ਹੈਗੀ ਹੈ ਬੈਲ। ਆ ਵੇਖੋ, ਇੱਥੇ ਬੈਲ ਤੇ ਇੱਥੇ ਹਿਰਨ ਵੀ ਹੋਣਾ ਹੈ। ਇਹ ਹੈ ਪਸ਼ੂਪਤੀ ਸ਼ਿਵ। ਇਸ ਤਰ੍ਹਾਂ ਇਹ ਬਣਾਏ ਗਏ ਨੇ। ਇਹਨਾਂ ਦੇ ਕੀ ਹੈ, ਸਿੰਗ ਵੀ ਨੇ ਦੋ, ਠੀਕ ਹੈ। ਇਸ ਤਰ੍ਹਾਂ ਇਹ ਪਸ਼ੂਪਤੀ ਮੋਹਰ ਮਿਲੀ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਪਸ਼ੂਪਤੀ ਸ਼ਿਵ ਦੀ ਹੈ, ਕਿਉਂਕਿ ਇਹਨਾਂ ਦੇ ਆਲੇ ਦੁਆਲੇ ਕੀ ਬਣੇ ਨੇ? ਜਾਨਵਰ ਬਣੇ ਨੇ, ਠੀਕ ਹੈ। ਨੈਕਸਟ ਕੁਐਸਚਨ ਹੈ ਆਪਣਾ ਤਰੇਹਠ, ਭਾਰਤ ਵਿੱਚ ਕਿਹੜਾ ਪੁਰਾਤੱਤਵ ਸਥਾਨ ਮੁਰਦਾਂ ਦਾ ਟਿੱਲਾ ਦੇ ਰੂਪ ਲਈ ਜਾਣਿਆ ਜਾਂਦਾ ਹੈ? ਇਹਨਾਂ ਵਿੱਚੋਂ ਕਿਹੜਾ ਸਥਾਨ ਹੈ ਜੋ ਕਿ ਮੁਰਦਾ ਦਾ ਟਿੱਲਾ ਦੇ ਰੂਪ ਲਈ ਜਾਣਿਆ ਜਾਂਦਾ ਹੈ? ਆਪਸ਼ਨ ਏ ਹੈ ਧੋਲਾਵੀਰਾ, ਆਪਸ਼ਨ ਬੀ ਹੈ ਕਾਲੀਬੰਗਾ, ਆਪਸ਼ਨ ਸੀ ਹੈ ਤਰਖਾਨ ਵਾਲਾ ਡੇਰਾ, ਆਪਸ਼ਨ ਡੀ ਹੈ ਮੋਹਨਜੋਦੜੋ। ਤਰੇਹਠ ਦਾ ਜਿਹੜਾ ਰਾਈਟ ਆਨਸਰ ਹੋਵੇਗਾ ਆਪਣਾ, ਮੁਰਦਾ ਦਾ ਟਿੱਲਾ ਕਿਹਾ ਜਾਂਦਾ ਹੈ ਮੋਹਨਜੋਦੜੋ ਨੂੰ, ਠੀਕ ਹੈ। ਮੋਹਨਜੋਦੜੋ ਦਾ ਅਰਥ ਕੀ ਹੈ? ਮ੍ਰਿਤਕਾਂ ਦਾ ਟੀਲਾ ਜਾਂ ਮੁਰਦਾਂ ਦਾ ਟੀਲਾ, ਠੀਕ ਹੈ। ਡੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਮੋਹਨਜੋਦੜੋ ਦੀ ਖੋਜ ਕਦੋਂ ਹੋਈ ਸੀ? ਉੱਨੀ ਸੌ ਬਾਈ ਈਸਵੀ ਵਿੱਚ, ਉੱਨੀ ਸੌ ਬਾਈ ਈਸਵੀ ਵਿੱਚ ਰਾਖਲ ਦਾਸ ਬੈਨਰਜੀ ਨੇ ਕੀਤੀ ਸੀ, ਠੀਕ ਹੈ। ਇਹ ਵਰਤਮਾਨ ਵਿੱਚ ਕਿੱਥੇ ਸਥਿਤ ਹੈ? ਪਾਕਿਸਤਾਨ ਵਿੱਚ ਸਥਿਤ ਹੈ। ਇਹ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ ਚੁਰੰਜਾ, ਬੈਲ ਦੀ ਪ੍ਰਸਿੱਧ ਆਕ੍ਰਿਤੀ ਮੋਹਨਜੋਦੜੋ ਵਿੱਚ ਕਿਸ ਰੂਪ ਵਿੱਚ ਮਿਲਦੀ ਹੈ? ਹੁਣੇ ਜੇਕਰ ਤੁਹਾਨੂੰ ਉਹ ਕੁਐਸਚਨ ਸਮਝ ਆਇਆ ਹੋਵੇਗਾ ਤਾਂ ਤੁਸੀਂ ਇਹਦਾ ਰਾਈਟ ਆਨਸਰ ਸਹੀ ਦਿਵੋਗੇ। ਪਤਾ ਕਿਉਂ? ਕਿਉਂਕਿ ਇਹ ਕੁਐਸਚਨ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਬੈਲ ਦੀ ਆਕ੍ਰਿਤੀ ਹੈ ਉਹ ਮੋਹਨਜੋਦੜੋ ਦੇ ਕਿਸ ਰੂਪ ਵਿੱਚ ਮਿਲਦੀ ਹੈ। ਆਪਸ਼ਨ ਏ ਹੈ ਪਾਸ਼ਾਨ ਸ਼ਿਲਪ, ਆਪਸ਼ਨ ਬੀ ਹੈ ਭਿੱਤੀ ਚਿੱਤਰ, ਆਪਸ਼ਨ ਸੀ ਹੈ ਤਾਮਰ ਮੋਹਰ, ਆਪਸ਼ਨ ਡੀ ਹੈ ਟੈਰਾਕੋਟਾ ਸ਼ਿਲਪ। ਤਾਂ ਹੁਣੇ ਮੈਂ ਦੱਸਿਆ ਸੀ ਕਿ ਜਿਹੜੀ ਬੈਲ ਦੀ ਆਕ੍ਰਿਤੀ ਹੈ ਉਹ ਮੋਹਰ ਤੇ ਪ੍ਰਾਪਤ ਹੋਈ ਹੈ, ਤਾਂ ਇਹਦਾ ਰਾਈਟ ਆਨਸਰ ਕੀ ਹੋਵੇਗਾ? ਤਾਮਰ ਮੋਹਰ, ਠੀਕ ਹੈ। ਸੀ ਇਹਦਾ ਰਾਈਟ ਆਨਸਰ ਹੋ ਜਾਵੇਗਾ। ਤਾਮਰ ਮੋਹਰ ਤੇ ਕੀ ਮਿਲੀ ਹੈ ਆਪਾਂ ਨੂੰ? ਬੈਲ ਦੀ ਆਕ੍ਰਿਤੀ।
ਜਿਹੜੀ ਕਿ ਟੈਰਾਕੋਟਾ ਵਿਧੀ ਨਾਲ ਬਣਾਈ ਗਈ ਹੈ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਹੈ, ਸੜਸਠ ਕੁਐਸਚਨ ਹੈ ਆਪਣਾ, ਮੋਹਨਜੋਦੜੋ ਤੋਂ ਪ੍ਰਾਪਤ ਨ੍ਰਿਤਾਂਗਣਾ ਦੀ ਮੂਰਤੀ, ਮਤਲਬ ਇੱਕ ਨਿਰਤ ਜਿਹੜੀ ਨੱਚਦੀ ਹੋਈ ਔਰਤ ਬਣਾਈ ਗਈ ਹੈ, ਕਿੱਥੋਂ ਪ੍ਰਾਪਤ ਹੋਈ ਹੈ? ਮੂਰਤੀ ਦੀ ਸੌਰੀ ਲੰਬਾਈ ਮੋਹਨਜੋਦੜੋ ਤੋਂ ਪ੍ਰਾਪਤ ਹੋਈ ਹੈ ਤੇ ਮੂਰਤੀ ਦੀ ਲੰਬਾਈ ਕਿੰਨੀ ਹੈ, ਇਹ ਦੱਸਣਾ ਹੈ। ਆਪਸ਼ਨ ਏ ਹੈ ਦਸ ਪੁਆਇੰਟ ਪੰਜ ਸੈਂਟੀਮੀਟਰ, ਆਪਸ਼ਨ ਬੀ ਹੈ ਅੱਠ ਪੁਆਇੰਟ ਦੋ ਸੈਂਟੀਮੀਟਰ, ਆਪਸ਼ਨ ਸੀ ਹੈ ਬਾਰਾਂ ਪੁਆਇੰਟ ਪੰਜ ਸੈਂਟੀਮੀਟਰ, ਆਪਸ਼ਨ ਡੀ ਹੈ ਨੌਂ ਪੁਆਇੰਟ ਤਿੰਨ ਸੈਂਟੀਮੀਟਰ। ਤਾਂ ਮੋਹਨਜੋਦੜੋ ਤੋਂ ਜਿਹੜੀ ਨ੍ਰਿਤਕੀ ਮਿਲੀ ਹੈ ਆਪਾਂ ਨੂੰ, ਉਹਦੀ ਲੰਬਾਈ ਹੈਗੀ ਹੈ ਆਪਸ਼ਨ ਏ ਦਸ ਪੁਆਇੰਟ ਪੰਜ ਸੈਂਟੀਮੀਟਰ। ਲੰਬਾਈ ਪੁੱਛੀ ਜਾ ਸਕਦੀ ਹੈ, ਤੁਸੀਂ ਧਿਆਨ ਨਾਲ ਵੇਖਣਾ ਹੈ। ਦਸ ਪੁਆਇੰਟ ਪੰਜ ਸੈਂਟੀਮੀਟਰ ਇਹਦੀ ਲੰਬਾਈ ਹੈ ਤੇ ਇਹ ਡੋਕਰਾ ਧਾਤੂ ਕਾਸਟਿੰਗ ਦੀ ਤਕਨੀਕ ਨਾਲ ਬਣਾਈ ਗਈ ਹੈ, ਜਿਹਨੂੰ ਕਿ ਲੋਸਟ ਵੈਕਸ ਕਾਸਟਿੰਗ ਵੀ ਕਿਹਾ ਜਾਂਦਾ ਹੈ। ਠੀਕ ਹੈ, ਨੈਕਸਟ ਕੁਐਸਚਨ ਹੈ, ਇਹ ਕਿਹਦੇ ਇਹ ਕਿੱਥੇ ਪਈ ਹੈ ਹੁਣ? ਇਹ ਵਰਤਮਾਨ ਵਿੱਚ ਨ੍ਰਿਤਾਂਗਨਾ ਦੀ ਮੂਰਤੀ ਨੈਸ਼ਨਲ ਮਿਊਜ਼ੀਅਮ ਨਿਊ ਦਿੱਲੀ ਵਿੱਚ ਪਈ ਹੈ। ਨੈਕਸਟ ਕੁਐਸਚਨ ਹੈ ਅੜਸਠ, ਮੋਹਨਜੋਦੜੋ ਦੀ ਨ੍ਰਿਤਕੀ ਕਿੱਥੇ ਸੰਗ੍ਰਹਿਤ ਹੈ? ਤਾਂ ਨ੍ਰਿਤਕੀ ਹੁਣੇ ਹੀ ਮੈਂ ਦੱਸਿਆ ਹੈ। ਆਪਸ਼ਨ ਏ ਹੈ ਰਾਸ਼ਟਰੀ ਸੰਗ੍ਰਹਾਲਯ ਨਈ ਦਿੱਲੀ, ਆਪਸ਼ਨ ਬੀ ਹੈ ਭਾਰਤ ਕਲਾ ਭਵਨ ਵਾਰਾਣਸੀ, ਆਪਸ਼ਨ ਸੀ ਹੈ ਪਟਨਾ ਸੰਗ੍ਰਹਾਲਯ ਪਟਨਾ, ਆਪਸ਼ਨ ਡੀ ਹੈ ਮਥੁਰਾ ਸੰਗ੍ਰਹਾਲਯ ਮਥੁਰਾ। ਤਾਂ ਮੋਹਨਜੋਦੜੋ ਦੀ ਨ੍ਰਿਤਾਂਗਨਾ ਹੈ ਜਾਂ ਨ੍ਰਿਤਕੀ ਦੀ ਮੂਰਤੀ ਹੈ, ਉਹ ਹੁਣ ਵਰਤਮਾਨ ਵਿੱਚ ਰਾਸ਼ਟਰੀ ਸੰਗ੍ਰਹਾਲਯ ਨਈ ਦਿੱਲੀ ਜਾਂ ਦਿੱਲੀ ਵਿੱਚ ਸਥਿਤ ਹੈ। ਇਹ ਆਪਾਂ ਨੂੰ ਯਾਦ ਰੱਖਣਾ ਹੈ, ਇੰਪੋਰਟੈਂਟ ਕੁਐਸਚਨ ਹੈ। ਕਿੱਥੇ ਪਈ ਹੈ? ਨੈਸ਼ਨਲ ਮਿਊਜ਼ੀਅਮ ਨਿਊ ਦਿੱਲੀ ਵਿੱਚ ਇਹ ਪਈ ਹੈ। ਠੀਕ ਹੈ, ਨੈਕਸਟ ਕੁਐਸਚਨ ਹੈ ਆਪਣਾ ਉਣਾਹਠ, ਸ਼ਾਲ ਤੇ ਛੋਟੀ ਦਾੜ੍ਹੀ ਵਾਲੇ ਯੋਗੀ ਸੰਬੰਧਿਤ ਹਨ। ਇੱਕ ਯੋਗੀ ਦੀ ਜਿਹੜੀ ਹੈ ਮੂਰਤੀ ਪ੍ਰਾਪਤ ਹੋਈ ਹੈ, ਜਿਹਦੇ ਕੀ ਹੈ ਸ਼ਾਲ ਔਰ ਜੀ ਸ਼ਾਲ ਹੈ ਢੱਕਿਆ ਗਿਆ ਹੈ ਸ਼ਾਲ ਨਾਲ ਤੇ ਛੋਟੀ ਦਾੜ੍ਹੀ ਹੈ ਉਹਨਾਂ ਦੇ, ਤਾਂ ਉਹ ਯੋਗੀ ਕਿਸ ਨਾਲ ਸੰਬੰਧਿਤ ਹਨ? ਆਪਸ਼ਨ ਏ ਹੈ ਰੋਪੜ, ਆਪਸ਼ਨ ਬੀ ਹੈ ਲੋਥਲ, ਆਪਸ਼ਨ ਸੀ ਹੈ ਮੋਹਨਜੋਦੜੋ, ਆਪਸ਼ਨ ਡੀ ਹੈ ਹੜੱਪਾ। ਤਾਂ ਸ਼ਾਲ ਤੇ ਛੋਟੀ ਦਾੜ੍ਹੀ ਵਾਲੇ ਯੋਗੀ ਦੀ ਜਿਹੜੀ ਸੰਬੰਧਿਤ ਨੇ, ਉਹ ਨੇ ਮੋਹਨਜੋਦੜੋ ਨਾਲ। ਮੋਹਨਜੋਦੜੋ ਤੋਂ ਇਹ ਮੂਰਤੀ ਪ੍ਰਾਪਤ ਹੋਈ ਹੈ। ਮੈਂ ਤੁਹਾਨੂੰ ਉਹ ਮੂਰਤੀ ਵੀ ਵਿਖਾ ਦਿੰਦੀ ਹਾਂ। ਇਸ ਤਰ੍ਹਾਂ ਇਹ ਮੂਰਤੀ ਬਣਾਈ ਗਈ ਹੈ, ਜਿਨ੍ਹਾਂ ਦੀ ਦਾੜ੍ਹੀ ਕੀ ਹੈ, ਛੋਟੀ ਹੈ, ਤੇ ਸ਼ਾਲ ਵਿਖਾ ਦਿੰਨੀ ਹਾਂ। ਇਸ ਤਰ੍ਹਾਂ ਇਹ ਸ਼ਾਲ ਬਣਾਇਆ ਗਿਆ ਹੈ। ਠੀਕ ਹੈ, ਇਹ ਮੂਰਤੀਆਂ ਜਿਹੜੀ ਨੇ ਖੰਡਿਤ ਨੇ, ਕਿਉਂਕਿ ਬਾੜ੍ਹ ਦੇ ਹੜ੍ਹ ਦੇ ਕਾਰਨ ਜਿਹੜੀ ਹੈਗੀ ਹੈ ਇਹ ਮੂਰਤੀਆਂ ਖੰਡਿਤ ਹੋ ਗਈਆਂ ਸੀ, ਇਸ ਕਰਕੇ ਸਾਫ਼ ਜਿਹੜੀ ਹੈ ਮੂਰਤੀਆਂ ਨਹੀਂ ਮਿਲੀਆਂ ਇੰਨੀ। ਠੀਕ ਹੈ, ਨੈਕਸਟ ਕੁਐਸਚਨ ਹੈ ਆਪਣਾ, ਮੋਹਨਜੋਦੜੋ ਤੋਂ ਪ੍ਰਾਪਤ ਨ੍ਰਿਤਕੀ ਕਿਸ ਨਾਲ ਬਣੀ ਹੈ? ਜਿਹੜੀ ਨ੍ਰਿਤਕੀ ਬਣੀ ਹੈ ਉਹ ਕਿਸ ਨਾਲ ਬਣੀ ਹੈ? ਆਪਸ਼ਨ ਏ ਹੈ ਤਾਂਬਾ, ਆਪਸ਼ਨ ਬੀ ਹੈ ਟੈਰਾਕੋਟਾ, ਆਪਸ਼ਨ ਸੀ ਹੈ ਕਾਂਸਾ, ਆਪਸ਼ਨ ਡੀ ਹੈ ਪੀਤਲ। ਤਾਂ ਜਿਹੜੀ ਨ੍ਰਿਤਕੀ ਬਣੀ ਹੈ ਉਹ ਕਿਸ ਨਾਲ ਬਣੀ ਹੈ?
ਇਹਦਾ ਰਾਈਟ ਆਨਸਰ ਹੋਵੇਗਾ ਆਪਸ਼ਨ ਸੀ, ਕਾਂਸੇ ਨਾਲ, ਠੀਕ ਹੈ, ਕਾਂਸੇ ਨਾਲ ਇਹ ਬਣੀ ਹੈ। ਜੇ ਲੋਸਟ ਵੈਕਸ ਕਾਸਟਿੰਗ ਦੀ ਪੁੱਛਿਆ ਆ ਜਾਵੇ ਜੇ ਆਪਸ਼ਨ ਵਿੱਚ, ਤਾਂ ਉਹ ਲੋਸਟ ਵੈਕਸ ਕਾਸਟਿੰਗ ਵੀ ਰਾਈਟ ਆਨਸਰ ਹੋਵੇਗਾ, ਜਾਂ ਢੋਕਰਾ ਧਾਤੂ ਕਾਸਟਿੰਗ ਵੀ ਲਿਖਿਆ ਆ ਸਕਦਾ ਹੈ। ਇਹ ਵੀ ਆਪਾਂ ਨੂੰ ਯਾਦ ਰੱਖਣਾ ਹੈ। ਤੇ ਇਹਦੀ ਲੰਬਾਈ ਕਿੰਨੀ ਸੀ? ਦਸ ਪੁਆਇੰਟ ਪੰਜ ਸੈਂਟੀਮੀਟਰ, ਠੀਕ ਹੈ। ਨੈਕਸਟ ਕੁਐਸਚਨ ਹੈ ਆਪਣਾ ਇਕੱਤਰ। ਇਹ ਹੈਗੀ ਹੈ ਨਰਤਕੀ ਦੀ ਮੂਰਤੀ। ਵੇਖੋ, ਇਸ ਤਰ੍ਹਾਂ ਇਹ ਬਣਾਈ ਗਈ ਹੈ ਨਰਤਕੀ ਦੀ ਮੂਰਤੀ। ਵੇਖੋ, ਇਸ ਤਰ੍ਹਾਂ ਇਹ ਬਣਾਈ ਗਈ ਹੈ। ਨੈਕਸਟ ਕੁਐਸਚਨ ਹੈ ਬਹੱਤਰ, ਇਕੱਤਰ ਕੁਐਸਚਨ ਹੈ, ਨਾਵ ਨੂੰ ਟਿੱਕਰੇ ਉੱਤੇ ਚਿੱਤਰ ਪ੍ਰਾਪਤ ਹੋਇਆ ਹੈ। ਨਾਵ ਨੂੰ ਟਿੱਕਰੇ ਉੱਤੇ ਚਿੱਤਰ ਪ੍ਰਾਪਤ ਹੋਇਆ ਹੈ ਕਿੱਥੋਂ? ਆਪਸ਼ਨ ਏ ਹੈ ਹੜੱਪਾ ਤੋਂ, ਆਪਸ਼ਨ ਬੀ ਹੈ ਮੋਹਨਜੋਦੜੋ ਤੋਂ, ਆਪਸ਼ਨ ਸੀ ਹੈ ਲੋਥਲ ਤੋਂ, ਆਪਸ਼ਨ ਡੀ ਹੈ ਕੁੱਲੀ ਤੋਂ। ਤਾਂ ਜਿਹੜਾ ਨਾਵ ਉੱਤੇ ਟਿੱਕਰੇ ਤੋਂ ਪ੍ਰਾਪਤ ਹੋਇਆ ਚਿੱਤਰ, ਉਹ ਹੋਇਆ ਮੋਹਨਜੋਦੜੋ ਤੋਂ। ਬੀ ਇਹਦਾ ਰਾਈਟ ਆਨਸਰ ਹੋ ਜਾਵੇਗਾ, ਠੀਕ ਹੈ। ਨੈਕਸਟ ਕੁਐਸਚਨ ਹੈ ਬਹੱਤਰ ਕੁਐਸਚਨ ਹੈ ਆਪਣਾ, ਮੋਹਨਜੋਦੜੋ ਤੋਂ ਪ੍ਰਾਪਤ ਮਾਤਰ ਦੇਵੀ ਦੀ ਮੂਰਤੀ ਦਾ ਮਾਧਿਅਮ ਹੈ। ਇੱਕ ਮਾਤਰ ਦੇਵੀ ਦੀ ਮੂਰਤੀ, ਮਾਤਾ ਦੀ ਮੂਰਤੀ ਪ੍ਰਾਪਤ ਹੋਈ ਹੈ, ਉਹਦਾ ਮਾਧਿਅਮ ਕੀ ਹੈ? ਆਪਸ਼ਨ ਏ ਹੈ ਸੀਮੈਂਟ, ਆਪਸ਼ਨ ਬੀ ਹੈ ਬਲੂਆ ਪੱਥਰ, ਆਪਸ਼ਨ ਸੀ ਹੈ ਕਾਂਸਾ, ਆਪਸ਼ਨ ਡੀ ਹੈ ਟੈਰਾਕੋਟਾ। ਤਾਂ ਜਿਹੜੀ ਮਾਤਰਾ ਦੇਵੀ ਦੀ ਮੂਰਤੀ ਪ੍ਰਾਪਤ ਹੋਈ ਹੈ, ਉਹ ਬਣੀ ਹੋਈ ਹੈ ਟੈਰਾਕੋਟਾ ਵਿਧੀ ਨਾਲ, ਠੀਕ ਹੈ। ਡੀ ਇਹਦਾ ਰਾਈਟ ਆਨਸਰ ਹੋ ਜਾਵੇਗਾ, ਟੈਰਾਕੋਟਾ ਵਿਧੀ ਨਾਲ ਇਹ ਬਣਾਈ ਗਈ ਹੈ ਮਾਤਰਾ ਦੇਵੀ ਦੀ ਮੂਰਤੀ। ਨੈਕਸਟ ਕੁਐਸਚਨ ਹੈ ਆਪਣਾ ਤਿਹੱਤਰ, ਭਾਰਤੀ ਕਲਾ ਵਿੱਚ ਧਾਤੂ ਮੂਰਤੀ ਸ਼ਿਲਪ ਦਾ ਸਰਬ ਪ੍ਰਾਚੀਨ ਉਦਾਹਰਣ ਕਿਹੜਾ ਹੈ? ਇਹਨਾਂ ਵਿੱਚੋਂ ਕਿਹੜਾ ਉਦਾਹਰਣ ਹੈ ਸਰਬ ਪ੍ਰਾਚੀਨ, ਮਤਲਬ ਸਭ ਤੋਂ ਪੁਰਾਣਾ ਉਦਾਹਰਣ ਕਿੱਥੇ ਮਿਲਦਾ ਹੈ? ਆਪਸ਼ਨ ਏ ਹੈ ਨਟਰਾਜ ਗੁਪਤ ਕਾਲ ਤੋਂ, ਆਪਸ਼ਨ ਬੀ ਹੈ ਬੁੱਧ ਸੁਲਤਾਨਪੁਰ ਤੋਂ, ਆਪਸ਼ਨ ਸੀ ਹੈ ਨਰਤਕੀ ਮੋਹਨਜੋਦੜੋ ਤੋਂ, ਆਪਸ਼ਨ ਡੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਨਾ ਤਾਂ ਗੁਪਤ ਕਾਲ ਸਭ ਪ੍ਰਾਚੀਨ ਨਹੀਂ ਹੈਗਾ, ਇਹ ਵੀ ਆਪਾਂ ਨੂੰ ਪਤਾ ਹੈ, ਤੇ ਸੁਲਤਾਨਪੁਰ ਦੇ ਬੁੱਧ ਨੇ ਜਿਹੜੇ, ਇਹ ਵੀ ਪ੍ਰਾਚੀਨ ਨਹੀਂ ਹੈ। ਜਿਹੜੀ ਨਰਤਕੀ ਦੀ ਮੂਰਤੀ ਮੋਹਨਜੋਦੜੋ ਤੋਂ ਪ੍ਰਾਪਤ ਹੋਈ ਹੈ, ਇਹ ਸਰਬ ਪ੍ਰਾਚੀਨ ਮੂਰਤੀ ਹੈ ਜਿਹੜੀ ਕਿ ਮੋਹਨਜੋਦੜੋ ਤੋਂ ਪ੍ਰਾਪਤ ਹੋਈ ਹੈ ਨਰਤਕੀ ਦੀ ਮੂਰਤੀ। ਜੇ ਇਹਦਾ ਪੂਰਾ ਸਾਈਜ਼ ਪੁੱਛਿਆ ਜਾਵੇ ਤਾਂ ਮੈਂ ਤੁਹਾਨੂੰ ਪੂਰਾ ਵੀ ਸਾਈਜ਼ ਲਿਖਵਾ ਦਿੰਦੀ ਹਾਂ, ਤੁਸੀਂ ਨੋਟ ਕਰ ਲਵੋ। ਦਸ ਪੁਆਇੰਟ ਪੰਜ ਸੈਂਟੀਮੀਟਰ ਗੁਣਾ ਜ਼ੀਰੋ ਪੁਆਇੰਟ ਸੋਰੀ ਪੰਜ ਪੁਆਇੰਟ ਜ਼ੀਰੋ ਸੈਂਟੀਮੀਟਰ ਗੁਣਾ ਦੋ ਪੁਆਇੰਟ ਪੰਜ ਸੈਂਟੀਮੀਟਰ, ਇਸ ਤਰ੍ਹਾਂ ਇਹ ਸਾਈਜ਼ ਪੁੱਛਿਆ ਜਾ ਸਕਦਾ ਹੈ। ਤਾਂ ਤੁਸੀਂ ਯਾਦ ਰੱਖਣਾ, ਜੇਕਰ ਦਸ ਪੁਆਇੰਟ ਪੰਜ ਇਕੱਲਾ ਲਿਖਿਆ ਹੋਵੇ ਤਾਂ ਦਸ ਪੁਆਇੰਟ ਪੰਜ ਹੋਵੇਗਾ, ਜੇਕਰ ਇਸ ਤਰ੍ਹਾਂ ਪੂਰਾ ਲਿਖਿਆ ਹੋਵੇ ਤਾਂ ਇਹ ਪੂਰਾ ਸਾਈਜ਼ ਇਹਦਾ ਨਰਤਕੀ ਦੀ ਮੂਰਤੀ ਦਾ ਹੈਗਾ। ਤੇ ਨੈਸ਼ਨਲ ਮਿਊਜ਼ੀਅਮ ਨਿਊ ਦਿੱਲੀ ਵਿੱਚ ਇਹ ਸਥਿਤ ਹੈ ਤੇ ਕਾਂਸੇ ਦੀ ਬਣਾਈ ਗਈ ਹੈ। ਨੈਕਸਟ ਕੁਐਸਚਨ ਹੈ ਆਪਣਾ ਚੁਹੱਤਰ, ਮਦਰ ਗੋਡੈਸ ਦੀ ਮੂਰਤੀ ਕਿਸ ਮਾਧਿਅਮ ਨਾਲ ਬਣੀ ਹੈ? ਜਿਹੜੀ ਮਾਤਰ ਦੇਵੀ ਦੀ ਹੈ, ਮਦਰ ਗੋਡੈਸ ਜਿਹਨੂੰ ਕਿਹਾ ਜਾਂਦਾ ਹੈ, ਉਹ ਮੂਰਤੀ ਕਿਸ ਨਾਲ ਬਣੀ ਹੈ? ਆਪਸ਼ਨ ਏ ਹੈ ਬ੍ਰੌਂਜ, ਆਪਸ਼ਨ ਬੀ ਹੈ ਸਿਲਵਰ, ਆਪਸ਼ਨ ਸੀ ਹੈ ਟੈਰਾਕੋਟਾ, ਆਪਸ਼ਨ ਡੀ ਹੈ ਮਾਰਬਲ। ਤਾਂ ਹੁਣੇ ਪਹਿਲਾਂ ਵੀ ਕੁਐਸਚਨ ਵਿੱਚ ਦੱਸ ਦਿੱਤਾ ਸੀ ਕਿ ਮਦਰ ਗੋਡੈਸ ਦੀ ਜਿਹੜੀ ਮੂਰਤੀ ਹੈ, ਉਹ ਕਿਸ ਨਾਲ ਬਣੀ ਹੋਈ ਹੈ। ਇਹਦਾ ਜਿਹੜਾ ਰਾਈਟ ਆਨਸਰ ਹੋਵੇਗਾ ਉਹ ਆਪਣਾ ਹੋਵੇਗਾ ਆਪਸ਼ਨ ਸੀ, ਟੈਰਾਕੋਟਾ, ਠੀਕ ਹੈ। ਟੈਰਾਕੋਟਾ ਵਿਧੀ ਨਾਲ ਇਹ ਬਣਾਈ ਗਈ ਹੈ ਮਦਰ ਗੋਡੈਸ। ਇਹਦੀ ਮੈਂ ਇੱਕ ਵਾਰ ਤੁਹਾਨੂੰ ਫੋਟੋ ਵਿਖਾ ਦਿੰਨੀ ਆ। ਇਸ ਤਰ੍ਹਾਂ ਇਹ ਮੂਰਤੀ ਬਣਾਈ ਗਈ ਹੈ। ਸਭ ਤੋਂ ਪੁਰਾਣੀ ਮੂਰਤੀ ਹੈ ਜਿਹੜੀ ਪੰਜ ਹਜ਼ਾਰ ਸਾਲ ਪੁਰਾਣੀ ਹੈ। ਵੇਖੋ, ਇਹਨਾਂ ਨੇ ਕੀ ਹੈ, ਪੰਖਨੁਮਾ ਆਕਾਰ ਦੀ ਜਿਹੜੀ ਹੈ ਟੋਪੀ ਪਾਈ ਹੋਈ ਹੈ। ਟੋਪੀ ਬਾਰੇ ਕੁਐਸਚਨ ਪੁੱਛਿਆ ਜਾ ਸਕਦਾ ਹੈ। ਜਿਹੜੀ ਇਹਨਾਂ ਦੀ ਆਹ ਟੋਪੀ ਪਾਈ ਹੋਈ ਹੈ, ਮੁਕਟ ਜਿਹਨੂੰ ਕਹਿੰਦੇ ਆ, ਆਹ ਕਿਸ ਆਕਾਰ ਦਾ ਹੈ, ਇਹਨੂੰ ਪੁੱਛਿਆ ਜਾ ਸਕਦਾ ਹੈ, ਠੀਕ ਹੈ। ਇਹ ਮੂਰਤੀ ਜਿਹੜੀ ਹੈ ਮਾਤਰਾ ਦੇਵੀ ਦੀ ਮੂਰਤੀ ਹੈਗੀ ਹੈ। ਸਾਫ਼ ਜਿਹੜੀ ਹੈ ਵਿਖਾਈ ਨਹੀਂ ਦਿੰਦੀ। ਨੈਕਸਟ ਕੁਐਸਚਨ ਹੈ ਆਪਣਾ ਪਚੱਤਰ, ਦੇਵੀ ਮਾਂ ਮਦਰ ਗੋਡੈਸ ਦੀ ਸਭ ਤੋਂ ਵਿਸ਼ੇਸ਼ ਵਿਸ਼ੇਸ਼ਤਾ ਕੀ ਹੈ? ਜਿਹੜੀ ਇਹ ਮਾਤਰਾ ਦੇਵੀ ਦੀ ਮੂਰਤੀ ਹੈਗੀ ਹੈ, ਇਸ ਦੀ ਵਿਸ਼ੇਸ਼ ਵਿਸ਼ੇਸ਼ਤਾ ਕੀ ਹੈ, ਇਹ ਆਪਾਂ ਨੂੰ ਦੱਸਣਾ ਹੈ। ਆਪਸ਼ਨ ਏ ਹੈ, ਵੇਟ, ਆਪਸ਼ਨ ਏ ਹੈ ਗੋਲਾਕਾਰ ਛਾਤੀ, ਆਪਸ਼ਨ ਬੀ ਹੈ ਪੰਖਨੁਮਾ ਆਕਾਰ ਦੀ ਟੋਪੀ, ਆਪਸ਼ਨ ਸੀ ਹੈ ਘੁਮਾਵਦਾਰ ਅੱਖਾਂ, ਆਪਸ਼ਨ ਡੀ ਹੈ ਹਾਰ। ਤਾਂ ਆਪਾਂ ਨੂੰ ਦੱਸਣਾ ਹੈ ਕਿ ਉਹਨਾਂ ਦੀ ਛਾਤੀ ਗੋਲਾਕਾਰ ਜਾਂ ਪੰਖਨੁਮਾ ਆਕਾਰ ਦੀ ਟੋਪੀ ਜਾਂ ਘੁਮਾਵਦਾਰ ਅੱਖਾਂ ਜਾਂ ਹਾਰ, ਇਹਨਾਂ ਦੀ ਕਿਹੜੀ ਵਿਸ਼ੇਸ਼ਤਾ ਹੋਵੇਗੀ? ਪਚੱਤਰ ਦਾ ਜਿਹੜਾ ਰਾਈਟ ਆਨਸਰ ਹੋਵੇਗਾ ਆਪਣਾ, ਮਦਰ ਗੋਡੈਸ ਦੀ ਸਭ ਤੋਂ ਵਿਸ਼ੇਸ਼ ਵਿਸ਼ੇਸ਼ਤਾ ਹੈਗੀ ਉਹਨਾਂ ਦੀ ਪੰਖਨੁਮਾ ਆਕਾਰ ਦੀ ਟੋਪੀ, ਠੀਕ ਹੈ। ਜਿਹੜੀ ਟੋਪੀ ਪਾਈ ਹੋਈ ਹੈ ਉਹਨਾਂ ਨੇ, ਮੁਕਟ ਜਿਹੜਾ ਪਾਇਆ ਹੋਇਆ ਹੈ, ਉਹ ਸਭ ਤੋਂ ਸੋਹਣਾ ਬਣਿਆ ਹੋਇਆ ਹੈ। ਤਾਂ ਇਹਦਾ ਰਾਈਟ ਆਨਸਰ ਬੀ ਹੋਵੇਗਾ। ਅੱਜ ਆਪੇ ਆਪਣੇ ਇੱਥੇ ਪਚੱਤਰ ਕੁਐਸਚਨ ਜਿਹੜੇ ਕੰਪਲੀਟ ਹੁੰਦੇ ਹੈ। ਕੱਲ ਇਸ ਤੋਂ ਅੱਗੇ ਪੱਚੀ ਕੁਐਸਚਨ ਕਰਾਂਗੇ। ਤਾਂ ਤੁਸੀਂ ਮੇਰੇ ਚੈਨਲ ਨਾਲ ਜੁੜ ਜਾਓ ਤਾਂ ਕਿ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਕੋਲ ਮਿਲਦੀ ਰਹੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਓ। ਜੇਕਰ ਕਿਸੇ ਵੀ ਕੁਐਸਚਨ ਵਿੱਚ ਤੁਹਾਨੂੰ ਡਾਊਟ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਪੁੱਛ ਸਕਦੇ ਹੋ। ਅੱਜ ਦੇ ਲਈ ਇੰਨਾ ਹੀ। Thank.